ਸਹੁਰੇ ਪਰਿਵਾਰ ਤੋਂ ਤੰਗ ਸਿਮਰਨ ਉਰਫ ਸੁਰਜੀਤ ਕੌਰ ਨੇ ਹਸਪਤਾਲ ਵਿੱਚ ਤੋੜਿਆ ਦਮ। ਗੋਲੂਕਾ ਮੋੜ ਦੀ ਜੰਪਲ ਸ਼੍ਰੀ ਕਸ਼ਮੀਰ ਲਾਲ ਦੀ ਬੇਟੀ ਸੁਰਜੀਤ ਕੌਰ ਅੱਜ ਦਮ ਤੋੜ ਗਈ। ਘਰ ਵਾਲੇ ਦੇ ਨਾ ਸਹਿਣਯੋਗ ਤਸੀਹਿਆਂ ਤੋਂ ਦੁਖੀ ਹੋਈ ਸੁਰਜੀਤ ਕੌਰ, ਜੋ ਕਿ ਤੇਲ ਪਾ ਕੇ ਸੜ ਗਈ ਸੀ, ਉਹ ਅੱਜ ਦਮ ਤੋੜ ਗਈ। ਉਹ ਦੋ ਛੋਟੇ ਬੱਚਿਆਂ ਦੀ ਮਾਂ ਸੀ। ਸਿਮਰਨ ਉਰਫ ਸੁਰਜੀਤ ਕੌਰ, ਉਸਨੇ ਸੀਐਮਸੀ ਵਿੱਚ ਅੱਜ ਆਖਰੀ ਸਾਹ ਲਏ। ਪੇਕਾ ਪਰਿਵਾਰ ਉਸ ਨੂੰ ਪਿੰਡ ਗੋਲੂਕਾ ਮੋੜ ਲੈ ਆਇਆ। ਸਿਮਰਨ ਦੇ ਪੇਕੇ ਪਰਿਵਾਰ ਨੇ ਉਸਦੇ ਸਹੁਰੇ ਪਰਿਵਾਰ ਤੇ ਕਥਿਤ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹ ਕਿਸ ਤਰ੍ਹਾਂ ਉਹਨਾਂ ਦੀ ਭੈਣ ਨੂੰ ਤੰਗ ਪਰੇਸ਼ਾਨ ਕਰਦੇ ਸਨ। ਦੂਸਰੇ ਪਾਸੇ GURUHARSAHAI ਪੁਲਿਸ ਨੇ ਉਸਦੇ ਸਹੁਰੇ ਪਰਿਵਾਰ ਖਿਲਾਫ ਮਾਮਲਾ ਦਰਜ ਕਰ ਲਿਆ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦੇ ਘਰੇ ਲੜਾਈ ਰਹੀ ਏ। ਸਵੇਰ ਤੋਂ ਲੈ ਕੇ ਸ਼ਾਮ ਤੱਕ ਬੁੱਢੀ ਵੀ ਲੜਦੀ ਸੀ, ਆਪ ਵੀ ਲੜਦਾ ਸੀ। ਫੜ ਕੇ ਸਾਡੀ ਭੈਣ ਨੂੰ ਕੁੱਟ ਮਾਰ ਦਿੰਦਾ ਸੀ। ਸਾਡੀ ਭੈਣ ਦੇ ਉੱਤੇ ਇਹਨੇ ਹੀ ਤੇਲ ਪਾਇਆ ਤੇ ਇਹਨੇ ਹੀ ਸਾੜਿਆ ਏ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਸ ਫਾਂਸੀ ਦੀ ਸਜ਼ਾ ਹੋਵੇ। ਸਾਡਾ ਗਲਾ ਤਾਂ ਤਾਂ ਹੀ ਠਰੇਗਾ। 20 ਸਾਲ ਤੋਂ ਸਾਡੀ ਭੈਣ ਜ਼ੁਲਮ ਸਹਿੰਦੀ ਆਈ ਏ। 20 ਸਾਲ ਹੋ ਗਏ, ਉਹਦਾ ਕੋਈ ਨਹੀਂ ਬਣਿਆ, ਕੋਈ ਨਹੀਂ ਬਣਿਆ। ਇਹ ਉਹਦਾ ਬੰਦਾ ਹੀ ਨਹੀਂ ਬਣਿਆ।
ਸਾਹਿਬ, ਇੱਕ ਲੜਕੀ ਦੀ ਜਿਹੜੀ ਡੈਥ ਹੋ ਗਈ ਹੈ ਜੀ, ਸਹੁਰੇ ਪਰਿਵਾਰ ਤੋਂ ਤੰਗ ਸੀ, ਕੀ ਮਾਮਲਾ ਸੀ ਜੀ?
ਹਾਂ, ਇੱਕ ਲੜਕੀ ਸੀ ਸਿਮਰਨ ਕੌਰ, ਗੋਲੋਕਾ ਮੋੜ ਦੀ ਉਹ ਰਹਿਣ ਵਾਲੀ ਸੀ ਤੇ ਭਾਟੇ ਮੈਰਿਡ ਸੀ। ਬੱਚੇ ਕਾਫੀ ਵੱਡੇ ਸੀਗੇ, 16 ਸਾਲ ਦਾ ਵੱਡਾ 19 ਸਾਲ ਦਾ ਬੇਟਾ ਸੀ ਉਹਦਾ ਤੇ 16 ਸਾਲ ਦੀ ਬੇਟੀ ਸੀ। ਉਹ ਘਰ ਦੇ ਵਿੱਚ ਹੀ ਉਹਨਾਂ ਦਾ ਘਰੇਲੂ ਸੀਗਾ ਡਿਸਪਿਊਟ ਤੇ ਉਹਦੇ ਕਰਕੇ ਉਹਨੇ ਜਿਹੜਾ ਹੈਗਾ ਆਪਣੇ ਆਪ ਨੂੰ ਜਿਹੜਾ ਹੈਗਾ ਅੱਗ ਲਾ ਲਈ ਤੇ ਉਹਦੇ ਸੰਬੰਧੀ ਉਹਨੇ ਬਿਆਨ ਲਿਖਾਇਆ ਸੀਗਾ। ਜਿਹੜਾ ਮਰਦੇ ਸਮੇਂ ਦਾ ਬਿਆਨ ਆ, ਉਹ ਅਸੀਂ ਉਹਦਾ ਕਲਮਬੰਦ ਕੀਤਾ। ਉਹਦੇ ਵਿੱਚ ਉਹਨੇ ਆਪਦੀ ਸੱਸ ਦਾ ਨਾਂ ਲਿਖਾਇਆ ਤੇ ਇੱਕ ਆਪਦੇ ਘਰ ਵਾਲੇ ਦਾ, ਵੀ ਮੈਂ ਦੁੱਖ ਹੋ ਕੇ ਜਿਹੜਾ ਹੈਗਾ ਕਿ ਕਰ ਰਹੀ ਹਾਂ, ਇਹ ਸਟੈਪ ਚੁੱਕ ਰਹੀ ਹਾਂ। ਉਹਦੇ ਸੰਬੰਧੀ ਅਸੀਂ ਜਿਹੜੀ FIR ਆ ਉਹ ਦਰਜ ਕਰਤੀ ਹੈ 306 ਦੇ ਵਿੱਚ। ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ।
ਪਰਿਵਾਰ ਵੱਲੋਂ ਇਹ ਗੱਲ ਕਹੀ ਜਾ ਰਹੀ, ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਜਾਂਦੇ ਸੰਸਕਾਰ ਨਹੀਂ ਕੀਤਾ ਜਾਊਗਾ। ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਅੱਜ ਸੰਸਕਾਰ ਨਹੀਂ ਕੀਤਾ ਗਿਆ।
ਨਹੀਂ, ਅੱਜ ਅਸੀਂ ਉਹਨਾਂ ਦਾ FIR ਦਰਜ ਕਰਕੇ ਅਸੀਂ ਜਿਹੜਾ ਹੈਗਾ ਦੋਸ਼ੀ ਤਾਂ ਅਸੀਂ ਹਰੇਕ ਮੁਕੱਦਮੇ ਦੇ ਵਿੱਚ ਹੀ ਦੇਖੋ ਅਰੈਸਟ ਕਰਨੇ ਹੁੰਦੇ ਆ। ਜੇ ਉਹਨਾਂ ਦੀ ਕੋਈ ਸਾਡੇ ਤੱਕ ਆਈ ਨਹੀਂ ਇਹ ਸ਼ਰਤ, ਜੇ ਉਹਨਾਂ ਨੇ ਕੀਤਾ ਤਾਂ ਦੋਸ਼ੀ ਤਾਂ ਅਸੀਂ ਤੁਰੰਤ ਅਰੈਸਟ ਕਰਨੇ ਹੀ ਕਰਨੇ, ਕਰ ਲਾਂਗੇ, ਦੋਸ਼ੀ ਅਰੈਸਟ ਵੀ ਕਰਾਂਗੇ ਜੀ।